ਬਠਿੰਡੇ ਜ਼ਿਲ੍ਹੇ ਦੀ ਤਹਿਸੀਲ ਸਾਬੋ ਕੀ ਤਲਵੰਡੀ ਵਿੱਚ ਇੱਕ ਲੈਲੇ ਵਾਲਾ ਪਿੰਡ ਪੈਂਦਾ ਸੀ। ਅੰਗਰੇਜ਼ਾਂ ਦੇ ਰਾਜ ਵੇਲੇ ਇੱਥੋਂ ਦਾ ਇੱਕ ਬਹੁਤ ਤਕੜਾ ਡਾਕੂ ਹੋਇਆ, ਜਿਹਨੇ ਦੋ ਸਿਪਾਹੀਆਂ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਹੀ ਮਾਰਤਾ ਸੀ। ਸਰੀਰ ਦਾ ਬਹੁਤ ਤਕੜਾ ਤੇ ਦਿਲ ਦਾ ਬਹੁਤ ਸਾਫ਼ ਬੰਦਾ ਸੀ। ਉਸ ਦਾ ਨਾਮ ਸੀ ਰਾਮਣ। ਅੰਗਰੇਜ਼ ਹਕੂਮਤ ਉਸ ਨੂੰ ਰਾਮਣ ਡਾਕੂ ਦੇ ਨਾਮ ਤੋਂ ਸੰਬੋਧਨ ਕਰਦੀ ਸੀ, ਪਰ ਲੋਕ ਉਸ ਨੂੰ ਸੂਰਮਾ ਕਹਿੰਦੇ ਸੀ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਅੰਗਰੇਜ਼ਾਂ ਦੇ ਰਾਜ ਵੇਲੇ ਦੀ ਗੱਲ ਹੈ, ਉਦੋਂ ਲੈਲੇ ਵਾਲਾ ਪਿੰਡ ਰਿਆਸਤ ਪਟਿਆਲਾ ਵਿੱਚ ਪੈਂਦਾ ਸੀ ਤੇ ਇਸ ਪਿੰਡ ਵਿੱਚ ਭੰਗੇ ਘੁਮਿਆਰ ਦੇ ਘਰੇ ਪੈਦਾ ਹੋਇਆ ਸੀ ਰਾਮਣ ਸੂਰਮਾ। ਭੰਗਾ ਸਿਉਂ ਆਪ ਤਾਂ ਖੇਤੀਬਾੜੀ ਕਰਦਾ ਸੀ। ਰਾਮਣ ਆਪਣੇ ਪਿਤਾ ਨਾਲ ਖੇਤੀਬਾੜੀ ਵਿੱਚ ਵੀ ਹੱਥ ਵਟਾਉਂਦਾ, ਪਰ ਜ਼ਿਆਦਾ ਸਮਾਂ ਉਹ ਪਸ਼ੂ ਹੀ ਝਾਰਦਾ ਹੁੰਦਾ ਸੀ। ਇੱਕ ਦਿਨ ਅਚਾਨਕ ਉਸ ਦੇ ਡੰਗਰ ਕਿਸੇ ਦੀ ਜ਼ਮੀਨ ਵਿੱਚ ਵੜ ਗਏ ਤੇ ਮਾੜੀ ਕਿਸਮਤ ਨੂੰ ਇਹ ਜ਼ਮੀਨ ਸੀ ਪਿੰਡ ਨੱਤ ਬਘੇਰ ਦੇ ਸਰਦਾਰ ਬੁੱਧ ਸਿੰਘ ਦੀ। ਤੇ ਰਾਮਣ ਭੱਜ ਕੇ ਗਿਆ ਕਿ ਮੈਂ ਆਪਣੇ ਡੰਗਰ ਮੋੜ ਲਿਆਵਾਂ, ਪਰ ਕੁਦਰਤੀ ਸਰਦਾਰ ਬੁੱਧ ਸਿੰਘ ਆਪਣੇ ਸਾਥੀਆਂ ਨਾਲ ਆਪਣੇ ਖੇਤ ਆਇਆ ਹੋਇਆ ਸੀ ਤੇ ਉਹਨਾਂ ਸਾਰਿਆਂ ਨੇ ਇਸ ਮੁੰਡੇ ਰਾਮਣ ਨੂੰ ਫੜ ਲਿਆ। ਇੰਨਾ ਕੁ ਜ਼ਿਆਦਾ ਕੁੱਟਿਆ ਕਿ ਇਹਨੂੰ ਅੱਧ ਮਰਿਆ ਕਰਤਾ। ਬਸ ਇਸ ਗਰੀਬ ਬੰਦੇ ਦਾ ਕਸੂਰ ਇਹ ਸੀ ਕਿ ਇਹਨਾਂ ਦੇ ਪਸ਼ੂਆਂ ਦੀ ਹਿੰਮਤ ਕਿਵੇਂ ਹੋਈ ਕਿ ਸਰਦਾਰਾਂ ਦੀ ਜ਼ਮੀਨ ਵਿੱਚ ਜਾ ਕੇ ਚਰਨ। ਤੇ ਜਦੋਂ ਇਹ ਅੱਧ ਮਰਿਆ ਹੋ ਗਿਆ, ਸਰਦਾਰਾਂ ਨੇ ਇਹਨੂੰ ਛੱਡਣ ਦੀ ਬਜਾਏ ਨਾਲ ਦੇ ਥਾਣੇ ਵਿੱਚ ਜਾ ਕੇ ਇਤਲਾਹ ਕਰ ਦਿੱਤੀ ਕਿ ਸਾਡੇ ਖੇਤੋਂ ਛੋਲਿਆਂ ਦੀ ਭਰੀ ਚੋਰੀ ਕਰਕੇ ਲਿਆਇਆ। ਪੁਲਿਸ ਰਾਮਣ ਨੂੰ ਚੁੱਕ ਕੇ ਥਾਣੇ ਲੈ ਗਈ ਤੇ ਇਹਦੇ ਵਿਚਾਰੇ ਘਰ ਦੇ ਪਿੱਛੇ ਪਿੱਛੇ ਬਥੇਰਾ ਭੱਜੇ। ਪਰਿਵਾਰ ਦੇ ਸਾਹਮਣੇ ਥਾਣੇ 'ਚ ਫਿਰ ਬਹੁਤ ਜ਼ਿਆਦਾ ਕੁੱਟਿਆ ਇਸ ਨੂੰ। ਅਖੀਰ ਨੂੰ ਇਹਦੇ ਪਿਓ ਭੰਗੇ ਨੇ ਦੋ ਚਾਰ ਛਿੱਲੜ ਪੁਲਿਸ ਨੂੰ ਦੇ ਦਿੱਤੇ। ਸਰਦਾਰਾਂ ਦੇ ਪੈਰਾਂ ਤੇ ਸਾਰੇ ਟੱਬਰ ਨੇ ਹੱਥ ਲਾ ਕੇ ਮੁਆਫੀ ਮੰਗੀ ਤੇ ਛੋਲਿਆਂ ਦੀ ਭਰੀ ਦਾ ਜੁਰਮਾਨਾ ਸਰਦਾਰਾਂ ਨੂੰ ਭਰ ਕੇ ਗਰੀਬਾਂ ਨੇ ਆਪਣਾ ਮੁੰਡਾ ਛੁਡਾਇਆ। ਤੇ ਜਦੋਂ ਇਸ ਦਾ ਪਿਓ ਭੰਗਾ ਘੁਮਿਆਰ ਇਹਨੂੰ ਛੁਡਾ ਕੇ ਘਰ ਨੂੰ ਵਾਪਸ ਲੈ ਕੇ ਆ ਰਿਹਾ ਸੀ, ਤਾਂ ਪਿੰਡ ਕੋਲ ਪਹੁੰਚ ਕੇ ਇਹਨੇ ਇੱਕੋ ਗੱਲ ਆਖੀ ਕਿ ਬਾਪੂ, ਮੈਂ ਪਿੰਡ ਨਹੀਂ ਜਾਣਾ, ਮੈਨੂੰ ਜਾਂ ਤਾਂ ਕਿਸੇ ਰਿਸ਼ਤੇਦਾਰੀ ਵਿੱਚ ਭੇਜ ਦੇ, ਨਹੀਂ ਮੈਂ ਖੂਹ ਵਿੱਚ ਛਾਲ ਮਾਰ ਕੇ ਮਰ ਜਾਣਾ। ਹੁਣ ਮੈਥੋਂ ਉਸ ਸਰਦਾਰ ਦੇ ਮੱਥੇ ਨਹੀਂ ਲੱਗਿਆ ਜਾਣਾ। ਚਲੋ, ਘਰ ਵਾਲਿਆਂ ਨੇ ਸੋਚਿਆ ਕਿ ਮੁੰਡੇ ਦਾ ਗੁੱਸਾ ਠੰਡਾ ਹੋ ਜਾਊਗਾ। ਪਿੰਡ ਲਹਿਰੇ ਭੰਗੇ ਦੀ ਭੈਣ ਵਿਆਹੀ ਹੋਈ ਸੀ। ਰਾਮਣ ਨੂੰ ਆਪਣੀ ਭੂਆ ਕੋਲੇ ਤੋਰਤਾ ਤੇ ਅੱਗੇ ਜਿਹੜਾ ਇਹਦਾ ਲਹਿਰੇ ਵਾਲਾ ਫੁੱਫੜ ਸੀ, ਉਹ ਸ਼ਰਾਬ ਕੱਢ ਕੇ ਵੇਚਣ ਦਾ ਕੰਮ ਕਰਦਾ ਸੀ ਤੇ ਉਹਦੇ ਕੋਲੋਂ ਆਉਂਦੇ ਜਾਂਦੇ ਡਾਕੂ ਸ਼ਰਾਬ ਲੈ ਕੇ ਜਾਂਦੇ ਹੁੰਦੇ ਸੀ। ਤੇ ਜਦੋਂ ਇਹ ਨੌਜਵਾਨ ਮੁੰਡਾ ਡਾਕੂਆਂ ਦੇ ਰੌਂਦਾਂ ਵਾਲੇ ਪਾਏ ਹੋਏ ਪਟੇ ਤੇ ਮੋਢਿਆਂ 'ਚ ਪਾਈਆਂ ਹੋਈਆਂ ਰਫਲਾਂ ਵੇਖਦਾ, ਇਹਦਾ ਖੂਨ ਖੌਲ ਉੱਠਦਾ ਕਿ ਜੇਕਰ ਮੇਰੇ ਕੋਲ ਵੀ ਬੰਦੂਕ ਹੋਵੇ ਤੇ ਮੈਂ ਨੱਤ ਬਘੇਰ ਵਾਲੇ ਸਰਦਾਰ ਨੂੰ ਜ਼ਰੂਰ ਮਾਰ ਦਿਆਂ। ਪਰ ਇੰਨੇ ਚਿਰ ਨੂੰ ਇੱਕ ਹੋਰ ਘਟਨਾ ਘਟ ਗਈ। ਰਾਮਣ ਦੀ ਭੂਆ ਦਾ ਮੁੰਡਾ ਨੱਤ ਬਘੇਰ ਵਾਲੇ ਸਰਦਾਰਾਂ ਦੇ ਪਿੰਡ ਮੰਗਿਆ ਗਿਆ। ਪਰ ਜਦੋਂ ਸਰਦਾਰ ਬੁੱਧ ਸਿੰਘ ਨੂੰ ਪਤਾ ਲੱਗਿਆ ਕਿ ਸਾਡੇ ਪਿੰਡ ਦੀ ਕੁੜੀ ਰਾਮਣ ਕੀ ਰਿਸ਼ਤੇਦਾਰੀ ਵਿੱਚ ਵਿਆਹੀ ਜਾਣੀ ਹੈ, ਤਾਂ ਉਹਨੇ ਕੁੜੀ ਦੇ ਬਾਪ ਨੂੰ ਆਖਿਆ ਕਿ ਜੇਕਰ ਪਿੰਡ ਵਿੱਚ ਰਹਿਣਾ ਤਾਂ ਉਹਨਾਂ ਨਾਲੋਂ ਰਿਸ਼ਤਾ ਤੋੜ ਦੇ, ਨਹੀਂ ਤੈਨੂੰ ਸਣੇ ਪਰਿਵਾਰ ਦੇ ਪਿੰਡ ਛੱਡ ਕੇ ਜਾਣਾ ਪਊਗਾ।
ਗਰੀਬ ਧੀ ਦਾ ਬਾਪ ਵਿਚਾਰਾ ਕਿੱਥੇ ਜਾ ਸਕਦਾ ਸੀ? ਉਹ ਰਿਸ਼ਤਾ ਦੇਣ ਤੋਂ ਆਨਾਕਾਨੀ ਕਰਨ ਲੱਗ ਪਿਆ। ਪਰ ਮੁੰਡੇ ਵਾਲਿਆਂ ਨੇ ਜਦੋਂ ਸਾਕ ਦੇਣ ਨੂੰ ਜ਼ੋਰ ਪਾਇਆ ਤੇ ਕੁੜੀ ਵਾਲੇ ਅੱਗੋਂ ਕੰਨੀ ਕਤਰਾਉਣ ਲੱਗ ਪਏ। ਅਖੀਰ ਨੂੰ ਪਿੰਡ ਨੱਤ ਵਘੇਰ 'ਚ ਕੁੜੀ ਵਾਲਿਆਂ ਦੇ ਘਰੇ ਜਦੋਂ ਪੰਚਾਇਤ ਇਕੱਠੀ ਹੋਈ ਤਾਂ ਪਿੰਡ ਦੇ ਸਰਦਾਰ ਨੇ ਭਰੀ ਪੰਚਾਇਤ ਨੂੰ ਵਾਪਸ ਮੁੜ ਜਾਣ ਨੂੰ ਆਖਿਆ ਕਿ ਰਿਸ਼ਤੇ ਦੀ ਗੱਲ ਛੱਡੋ, ਤੁਸੀਂ ਆਪਣੀ ਇੱਜ਼ਤ ਲੈ ਕੇ ਵਾਪਸ ਚਲੇ ਜਾਓ ਤੇ ਨਹੀਂ ਤਾਂ ਤੁਹਾਡੇ ਰਿਸ਼ਤੇਦਾਰ ਰਾਮਣ ਨੂੰ ਪੁੱਛ ਲਓ ਉਹਦਾ ਕੀ ਹਾਲ ਹੋਇਆ ਸੀ। ਅੱਗੋਂ ਪੰਚਾਇਤ ਵਾਪਸ ਆ ਗਈ ਤੇ ਭੂਆ ਦੇ ਮੁੰਡੇ ਨੇ ਆ ਕੇ ਰਾਮਣ ਨੂੰ ਦੱਸਤਾ ਕਿ ਤੇਰੀ ਵੀ ਬੇਇੱਜ਼ਤੀ ਕੀਤੀ ਸਰਦਾਰ ਨੇ ਤੇ ਸਾਡੀ ਵੀ ਬੇਇੱਜ਼ਤੀ ਹੋਈ ਹੈ। ਇਸ ਘਟਨਾ ਨੇ ਰਾਮਣ ਨੂੰ ਆਪਣੇ ਆਪ ਤੋਂ ਬਾਹਰ ਕਰਤਾ। ਰਾਮਣ ਡਾਕੂਆਂ ਨੂੰ ਤਾਂ ਪਹਿਲਾਂ ਹੀ ਜਾਣਦਾ ਸੀ। ਆਪਣੀ ਭੂਆ ਦੇ ਮੁੰਡੇ ਨੂੰ ਨਾਲ ਲੈ ਕੇ ਦੋ ਡਾਕੂ ਨਾਲ ਲਏ ਤੇ ਇੱਕ ਦਿਨ ਜਾ ਕੇ ਪਿੰਡ ਨੱਤ ਵਘੇਰ ਤੇ ਧਾਵਾ ਬੋਲਿਆ ਤੇ ਭੂਆ ਦੇ ਮੁੰਡੇ ਦੀ ਮੰਗ ਇਹ ਡਾਕੂਆਂ ਨਾਲ ਜਾ ਕੇ ਉੱਥੋਂ ਚੁੱਕ ਲਿਆਇਆ ਤੇ ਨਾਲ ਦੇ ਪਿੰਡ ਦੀ ਸੱਥ 'ਚ ਖੜ ਕੇ ਰਾਮਣ ਆਖ ਆਇਆ ਕਿ ਅੱਜ ਤਾਂ ਅਸੀਂ ਆਪਣੀ ਮੰਗ ਲੈ ਕੇ ਚੱਲੇ ਆਂ, ਪਰ ਹਵੇਲੀ ਵਾਲੇ ਸਰਦਾਰ ਨੂੰ ਸੁਨੇਹਾ ਲਾ ਦਿਓ ਕਿ ਉਹਦਾ ਕੰਡਾ ਕੱਢਣ ਵਾਸਤੇ ਮੈਂ ਪਿੰਡ ਵਿੱਚ ਇੱਕ ਵਾਰੀ ਫੇਰ ਆਉਂਗਾ। ਪਰ ਇੱਥੋਂ ਮੁੜ ਕੇ ਰਾਮਣ ਨਾ ਆਪਣੇ ਘਰੇ ਗਿਆ ਨਾ ਭੂਆ ਦੇ ਘਰੇ ਗਿਆ, ਉਹ ਸਿੱਧਾ ਡਾਕੂਆਂ ਨਾਲ ਰਲ ਗਿਆ। ਤੇ ਹੁਣ ਪਿੰਡ ਨੱਤ ਵਘੇਰ ਵਾਲੇ ਸਰਦਾਰਾਂ ਨੇ ਰਾਮਣ ਡਾਕੂ ਦੀ ਪੈੜ ਨੱਪਣੀ ਸ਼ੁਰੂ ਕਰਤੀ ਸੀ ਤੇ ਰਾਮਣ ਮੌਕਾ ਲੱਭਣ ਲੱਗ ਪਿਆ ਕਿ ਸਰਦਾਰਾਂ ਦਾ ਕੰਡਾ ਕਦੋਂ ਕੱਢਾਂ। ਥੋੜੇ ਚਿਰ ਬਾਅਦ ਹੀ ਉਹਨੇ ਆਪਣੇ ਸਾਥੀਆਂ ਨਾਲ ਯੋਜਨਾ ਬਣਾਈ। ਤਿੰਨ ਚਾਰ ਡਾਕੂਆਂ ਨੇ ਨੱਤ ਵਘੇਰ ਵਾਲੇ ਸਰਦਾਰਾਂ ਦੀ ਹਵੇਲੀ ਤੇ ਯੋਜਨਾ ਬਣਾ ਕੇ ਧਾਵਾ ਬੋਲ ਦਿੱਤਾ। ਅੱਗੋਂ ਸਰਦਾਰ ਦੇ ਬੰਦਿਆਂ ਨੇ ਵੀ ਬੰਦੂਕਾਂ ਨਾਲ ਮੁਕਾਬਲਾ ਕੀਤਾ। ਜਦੋਂ ਦੋਨਾਂ ਪਾਸਿਆਂ ਤੋਂ ਗੋਲੀ ਚੱਲੀ, ਪਿੰਡ ਵਾਲੇ ਤਾਂ ਆਪੋ ਆਪਣੇ ਅੰਦਰ ਹੀ ਵੜ ਕੇ ਬਹਿ ਗਏ ਤੇ ਰਾਮਣ ਨੇ ਅੱਗੇ ਹੋ ਕੇ ਫਾਇਰ ਮਾਰੇ। ਇੰਨੇ ਜੋਸ਼ ਨਾਲ ਲੜਿਆ ਕਿ ਨੱਤ ਵਘੇਰ ਵਾਲਾ ਸਰਦਾਰ ਤੇ ਉਹਦੇ ਤਿੰਨ ਬੰਦੇ ਹੋਰ ਇਹਨੇ ਗੋਲੀਆਂ ਮਾਰ ਕੇ ਭੁੰਨ ਦਿੱਤੇ। ਜਦੋਂ ਪਿੜ ਖਾਲੀ ਹੋ ਗਿਆ, ਇਹਨਾਂ ਨੇ ਸਰਦਾਰ ਦੀ ਹਵੇਲੀ ਨੂੰ ਰੀਝ ਨਾਲ ਲੁੱਟਿਆ। ਜਿੰਨਾ ਕੀਮਤੀ ਸਮਾਨ ਸੀ, ਸੋਨਾ ਚਾਂਦੀ ਸਾਰਾ ਕੁਝ ਇਹਨਾਂ ਨੇ ਗੱਠਾਂ ਬੰਨ੍ਹ ਲਈਆਂ ਤੇ ਸਰਦਾਰ ਦੇ ਘਰੋਂ ਹੀ ਉਹਦੀ ਬੋਤੀ ਖੋਲ ਕੇ ਬੋਤੀ ਤੇ ਸਮਾਨ ਲੱਦ ਕੇ ਤੁਰ ਪਏ। ਸਮਾਨ ਇੰਨਾ ਜ਼ਿਆਦਾ ਸੀ ਕਿ ਜਿਸ ਬੋਤੀ ਉੱਤੇ ਸਮਾਨ ਲੱਦਿਆ ਸੀ ਉਸ ਬੋਤੀ ਤੋਂ ਤੁਰਿਆ ਨਾ ਗਿਆ ਤੇ ਉਹ ਅੱਗੇ ਜਾ ਕੇ ਬੈਠ ਗਈ। ਸਾਹਮਣੇ ਇੱਕ ਰਾਹੀ ਬੋਤਾ ਲਈ ਆਉਂਦਾ ਸੀ। ਰਾਮਣ ਸੂਰਮੇ ਨੇ ਚਾਰ ਬੁੱਕ ਚਾਂਦੀ ਦੇ ਦੇ ਕੇ ਉਹਦੇ ਤੋਂ ਬੋਤਾ ਉਧਾਰਾ ਲੈ ਲਿਆ। ਸਾਰਾ ਸਮਾਨ ਬੋਤੇ ਤੇ ਲੱਦ ਕੇ ਆਪਣੇ ਟਿਕਾਣੇ ਤੇ ਪਹੁੰਚ ਗਏ ਤੇ ਤੀਜੇ ਦਿਨ ਜਿਹੜੇ ਬੰਦੇ ਕੋਲੋਂ ਬੋਤਾ ਲਿਆ ਸੀ ਪਿੰਡ ਪੱਕੇ ਕਲਾਂ, ਉਹਦਾ ਬੋਤਾ ਉਹਦੇ ਘਰੇ ਪਹੁੰਚਦਾ ਕਰ ਦਿੱਤਾ। ਇਸ ਗੱਲ ਨਾਲ ਇਲਾਕੇ ਦੇ ਪਿੰਡਾਂ ਵਿੱਚ ਉਹਦੀ ਚਰਚਾ ਹੋਈ ਕਿ ਕਿੰਨਾ ਸਾਫ਼ ਦਿਲ ਬੰਦਾ ਏ ਰਾਮਣ ਸੂਰਮਾ। ਹੁਣ ਜਦੋਂ ਵੀ ਰਾਮਣ ਆਪਣੇ ਸਾਥੀਆਂ ਨਾਲ ਕਿਸੇ ਸ਼ਾਹੂਕਾਰ ਜਾਂ ਸੁਨਿਆਰੇ ਦੇ ਘਰੇ ਡਾਕਾ ਮਾਰਦਾ ਤਾਂ ਪਿੰਡ ਵਾਲੇ ਲੋਕ ਆਪਣੇ ਊਠ ਘੋੜੀਆਂ ਉਹਨਾਂ ਨੂੰ ਦੇ ਦਿੰਦੇ ਕਿ ਲੈ ਜਾਓ, ਸਾਨੂੰ ਪਤਾ ਹੈ ਤੁਸੀਂ ਮੋੜ ਦਿਓਗੇ, ਤੇ ਲੁੱਟੇ ਹੋਏ ਮਾਲ ਦਾ ਬਹੁਤ ਸਾਰਾ ਹਿੱਸਾ ਇਹ ਉਸ ਪਿੰਡ ਦੇ ਗਰੀਬਾਂ ਨੂੰ ਹੀ ਵੰਡ ਦਿੰਦੇ ਸੀ। ਪਰ ਜਦੋਂ ਦਾ ਇਹਨੇ ਨੱਤ ਵਘੇਰ ਵਾਲਾ ਸਰਦਾਰ ਮਾਰਿਆ ਸੀ, ਇਹ ਪੁਲਿਸ ਦੀਆਂ ਨਜ਼ਰਾਂ ਵਿੱਚ ਰੜਕਣ ਲੱਗ ਪਿਆ। ਇਹਨੂੰ ਫੜਨ ਦੇ ਵਾਸਤੇ ਰਿਆਸਤਾਂ ਦੀ ਪੁਲਿਸ ਦਾ ਪੂਰਾ ਜ਼ੋਰ ਲੱਗ ਗਿਆ ਸੀ।
ਪਿੰਡ ਲੇਲੇ ਵਾਲੇ ਦੇ ਰਾਮਣ ਡਾਕੂ ਸੂਰਮੇ ਦੀ ਇੱਕ ਖਾਸੀਅਤ ਇਹ ਰਹੀ ਹੈ, ਇਹਨੇ ਇਕੱਲਾ ਸ਼ਾਹੂਕਾਰਾਂ ਜਾਂ ਸੁਨਿਆਰਿਆਂ ਨੂੰ ਲੁੱਟਿਆ ਹੀ ਨਹੀਂ, ਇਹਨੇ ਇੱਕ ਲੋਕ ਭਲਾਈ ਦਾ ਵੀ ਬਹੁਤ ਵੱਡਾ ਕੰਮ ਕੀਤਾ ਸੀ। ਜਿਹੜੇ ਦਾਜ ਦੇ ਲਾਲਚੀ ਲੋਕ ਆਪਣੀਆਂ ਨੂੰਹਾਂ ਨੂੰ ਛੱਡ ਦਿੰਦੇ ਸੀ ਜਾਂ ਉਹਨਾਂ ਦੀ ਕੁੱਟਮਾਰ ਕਰਦੇ ਸੀ, ਤੇ ਜਦੋਂ ਕੋਈ ਧੀ ਦਾ ਬਾਪ ਇਹਦੇ ਕੋਲ ਫਰਿਆਦ ਕਰਦਾ, ਇਹ ਇੱਕੋ ਵਾਰੀ ਕੁੜੀ ਦੇ ਸਹੁਰੇ ਜਾ ਕੇ ਚੰਗੀ ਤਰ੍ਹਾਂ ਸਮਝਾ ਦਿੰਦਾ, ਤੇ ਜੇ ਕੋਈ ਪਰਿਵਾਰ ਫਿਰ ਵੀ ਨਾ ਸੁਧਰਦਾ ਤੇ ਦੂਜੀ ਵਾਰੀ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਦਾ ਕੁਟਾਪਾ ਚਾੜ੍ਹ ਕੇ ਆਉਂਦਾ ਸੀ। ਜਾਣੀ ਸਾਬੋ ਕੀ ਤਲਵੰਡੀ ਦੇ ਏਰੀਏ ਵਿੱਚ ਲੋਕ ਡਰਦੇ ਦਾਜ ਮੰਗਣੋਂ ਹਟ ਗਏ ਸੀ ਕਿ ਜੇ ਰਾਮਣ ਨੂੰ ਪਤਾ ਲੱਗ ਗਿਆ, ਉਹ ਸੱਥ 'ਚ ਮੁੱਦੇ ਪਾ ਪਾ ਕੇ ਕੁੱਟੂ। ਇਤਿਹਾਸ ਦੀ ਇੱਕ ਗੱਲ ਪ੍ਰਚਲਿਤ ਹੈ ਕਿ ਉਸ ਇਲਾਕੇ ਦੀਆਂ ਕੁੜੀਆਂ ਰੱਬ ਦੀ ਤਾਂ ਸਹੁੰ ਖਾ ਲੈਂਦੀਆਂ ਸੀ, ਪਰ ਰਾਮਣ ਸੂਰਮੇ ਦੀ ਸਹੁੰ ਨਹੀਂ ਸੀ ਖਾਂਦੀਆਂ। ਉਹਨਾਂ ਨੂੰ ਰੱਬ ਤੋਂ ਵੀ ਵੱਡਾ ਸਮਝਦੀਆਂ ਸੀ। ਤੇ ਰਾਮਣ ਸੂਰਮਾ ਸਰੀਰ ਦਾ ਵੀ ਇੰਨਾ ਤਕੜਾ ਜਵਾਨ ਸੀ ਕਿ ਸਾਢੇ ਕੁ ਤਿੰਨ ਮਣ ਭਾਰ ਇਕੱਲਾ ਹੀ ਚੱਕ ਲੈਂਦਾ ਸੀ। ਇੱਕ ਵਾਰੀ ਇਹਨਾਂ ਨੂੰ ਘੇਰਾ ਪੈ ਗਿਆ। ਉਹ ਤਿੰਨ ਪੁਲਿਸ ਵਾਲੇ ਸੀ। ਜਦੋਂ ਉਹ ਇਸ ਨੂੰ ਫੜਨ ਲੱਗੇ ਤਾਂ ਇਹਨੇ ਦੋ ਜਣਿਆਂ ਦੇ ਸਿਰ ਆਪਣੀਆਂ ਬਾਹਾਂ ਵਿੱਚ ਲੈ ਕੇ ਨੱਪਤੇ। ਉਹਨਾਂ ਦੋਨਾਂ ਦੀ ਥਾਂ ਹੀ ਮੌਤ ਹੋ ਗਈ। ਤੀਜਾ ਪੁਲਿਸ ਵਾਲਾ ਡਰਦਾ ਹੀ ਭੱਜ ਗਿਆ ਸੀ। ਇੱਕ ਵਾਰੀ ਕਿਸੇ ਮੁਖਬਰ ਨੇ ਪੁਲਿਸ ਨੂੰ ਖਬਰ ਕਰਤੀ ਕਿ ਰਾਮਣ ਸ਼ੇਖੂਪੁਰੇ ਪਿੰਡ ਵਿੱਚ ਆਇਆ ਹੋਇਆ। ਉਧਰ ਪੁਲਿਸ ਵੀ ਚੜ੍ਹ ਕੇ ਆ ਗਈ ਤੇ ਰਾਮਣ ਵੀ ਸ਼ੇਖੂਪੁਰੇ ਵਾਲੀ ਰੋਹੀ ਵੱਲ ਨੂੰ ਤੁਰ ਪਿਆ। ਰੋਹੀ 'ਚ ਜਾ ਕੇ ਰਾਮਣ ਸੂਰਮੇ ਨੂੰ ਪੁਲਿਸ ਦਾ ਘੇਰਾ ਪੈ ਗਿਆ। ਇਹ ਕਾਫੀ ਟਾਈਮ ਪੁਲਿਸ ਨਾਲ ਮੁਕਾਬਲਾ ਕਰਦਾ ਰਿਹਾ, ਪਰ ਜਦੋਂ ਇਹਦੇ ਕੋਲ ਗੋਲੀ ਸਿੱਕਾ ਥੋੜਾ ਰਹਿ ਗਿਆ, ਇਹਨੇ ਆਪਣੇ ਇੱਕ ਭਰੋਸੇ ਵਾਲੇ ਸਾਥੀ ਨੂੰ ਰੋਹੀ ਚੋਂ ਤੋਰਿਆ ਕਿ ਜਾ ਕੇ ਗੋਲੀ ਸਿੱਕਾ ਲੈ ਆ, ਓਨਾ ਚਿਰ ਮੈਂ ਪੁਲਿਸ ਨੂੰ ਰੋਕ ਕੇ ਰੱਖਦਾ। ਉਹ ਬੰਦਾ ਆਪਣੇ ਟਿਕਾਣੇ ਤੋਂ ਗੋਲੀ ਸਿੱਕਾ ਲੈਣ ਚਲਿਆ ਗਿਆ ਤੇ ਇਹ ਰੋਹੀ 'ਚ ਇੱਕ ਜੰਡ ਥੱਲੇ ਬੈਠ ਗਿਆ ਤੇ ਸ਼ੇਖੂਪੁਰੇ ਦੇ ਬਜ਼ੁਰਗ ਤੁਰੇ ਜਾਂਦੇ ਸੀ। ਉਹਨਾਂ ਨੇ ਰਾਮਣ ਸੂਰਮੇ ਨੂੰ ਪਛਾਣ ਲਿਆ ਤੇ ਉਹਨਾਂ ਨੇ ਅੱਗੇ ਜਾ ਕੇ ਪੈਸਿਆਂ ਦੇ ਲਾਲਚ ਵਿੱਚ ਪੁਲਿਸ ਨੂੰ ਦੱਸ ਦਿੱਤਾ ਕਿ ਰਾਮਣ ਤਾਂ ਇਕੱਲਾ ਹੀ ਬੈਠਾ ਜੰਡ ਥੱਲੇ, ਉਹਦੇ ਨਾਲ ਤੇ ਕੋਈ ਵੀ ਨਹੀਂ ਹੈ, ਉਹਦੇ ਕੋਲ ਤਾਂ ਸ਼ਾਇਦ ਗੋਲੀ ਸਿੱਕਾ ਵੀ ਬਹੁਤ ਘੱਟ ਹੈ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਉਹਨਾਂ ਨੇ ਘੇਰਾ ਹੋਰ ਸਖਤ ਕਰ ਦਿੱਤਾ, ਪਰ ਰਾਮਣ ਦਾ ਸਾਥੀ ਹਲੇ ਵਾਪਸ ਨਹੀਂ ਸੀ ਮੁੜਿਆ। ਰਾਮਣ ਫਿਰ ਪੁਲਿਸ ਦਾ ਮੁਕਾਬਲਾ ਕਰਨ ਲੱਗ ਪਿਆ। ਥੋੜੇ ਟਾਈਮ ਵਿੱਚ ਹੀ ਉਹਨੇ ਦੋ ਪੁਲਿਸ ਵਾਲੇ ਸਿਪਾਹੀ ਦੋ ਗੋਲੀਆਂ ਮਾਰ ਕੇ ਖਤਮ ਕਰ ਦਿੱਤੇ। ਹੁਣ ਇਹਦੇ ਕੋਲੇ ਗੋਲੀ ਸਿੱਕਾ ਬਿਲਕੁਲ ਥੋੜਾ ਸੀ। ਇਹਨੇ ਥੋੜਾ ਜਿਹਾ ਟਾਈਮ ਹੋਰ ਮੁਕਾਬਲਾ ਕੀਤਾ। ਪੁਲਿਸ ਗੋਲੀਆਂ ਵੀ ਚਲਾਉਂਦੀ ਰਹੀ। ਥਾਣੇਦਾਰ ਇਹਨੂੰ ਆਤਮ ਸਮਰਪਣ ਕਰਨ ਨੂੰ ਵੀ ਕਹਿੰਦਾ ਰਿਹਾ। ਅੰਤ ਨੂੰ ਜਦੋਂ ਇਹਦੇ ਕੋਲੋਂ ਇੱਕ ਫਾਇਰ ਰਹਿ ਗਿਆ ਤਾਂ ਇਹਨੇ ਖੜਾ ਹੋ ਕੇ ਪੁਲਿਸ ਨੂੰ ਲਲਕਾਰਿਆ ਕਿ ਰਾਮਣ ਜਿਉਂਦਾ ਜੀ ਤੁਹਾਡੇ ਹੱਥ ਨਹੀਂ ਆ ਸਕਦਾ, ਮੇਰੀ ਮੌਤ ਤੋਂ ਬਾਅਦ ਐਵੇਂ ਗਰੀਬ ਲੋਕਾਂ ਨੂੰ ਤੰਗ ਨਾ ਕਰਿਓ। ਮੈਂ ਜਿੰਨੇ ਵੀ ਸ਼ਾਹੂਕਾਰ, ਸੁਨਿਆਰੇ ਜਾਂ ਸਰਦਾਰਾਂ ਨੂੰ ਮਾਰਿਆ, ਆਪਣੇ ਦਮ ਤੇ ਮਾਰਿਆ। ਇੰਨਾ ਕਹਿ ਕੇ ਰਾਮਣ ਸੂਰਮੇ ਨੇ ਪਿਸਤੌਲ ਆਪਣੀ ਪੁੜਪੁੜੀ ਤੇ ਰੱਖ ਕੇ ਘੋੜਾ ਦੱਬ ਦਿੱਤਾ ਤੇ ਆਪਣੀ ਜ਼ਿੰਦਗੀ ਖਤਮ ਕਰ ਲਈ। ਤਾਂ ਇਸ ਤਰ੍ਹਾਂ ਕੁਝ ਗਦਾਰਾਂ ਅਤੇ ਲਾਲਚੀ ਲੋਕਾਂ ਕਰਕੇ ਇੱਕ ਪੰਜਾਬ ਦੇ ਹੋਰ ਪੁੱਤਰ ਦਾ ਅੰਤ ਹੋ ਗਿਆ। ਬੇਸ਼ੱਕ ਉਹ ਉਸਦੇ ਸਰੀਰ ਦੀ ਮੌਤ ਸੀ, ਪਰ ਉਸ ਦੀ ਜ਼ਮੀਰ ਤੇ ਉਸ ਨੂੰ ਯਾਦ ਕਰਨ ਵਾਲਿਆਂ ਦੀ ਗਿਣਤੀ ਅੱਜ ਵੀ ਉਸ ਇਲਾਕੇ ਵਿੱਚ ਤੇ ਪੂਰੇ ਪੰਜਾਬ ਵਿੱਚ ਗੂੰਜਦੀ ਹੈ। ਸੋ ਇਹ ਸੀਗੀ ਪੰਜਾਬ ਦੇ ਇੱਕ ਅਣਖੀ ਪੁੱਤਰ ਦੀ ਕਹਾਣੀ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੀ ਲਾਈਕ ਕਰ ਦੇਣਾ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।